ਓ ਬਰਫੀ ਲੈ ਲੋ ਭਾਈਓ ਤੇ ਭੈਣੋ, ਬਰਫੀ। ਓ ਜਲੇਬੀ ਲੈ ਲੋ, ਜਲੇਬੀ। ਓ ਲੱਡੂ ਲੈ ਲੋ, ਲੱਡੂ। ਤਾਜੀ ਤਾਜੀ ਬਰਫੀ ਭਾਈਓ ਤੇ ਭੈਣੋ। ਓ ਗਰਮਾ ਗਰਮ ਜਲੇਬੀ ਭਾਈ ਵੀਰੋ। ਓਏ ਤਾਜੇ ਤਾਜੇ ਲੱਡੂ ਲੈ ਲੋ ਭਾਈ।
ਹਾਂ, ਖੜ ਜਾ, ਖੜ ਜਾ ਪਤੰਦਰੋ, ਕਿਵੇਂ ਮਠਿਆਈ ਚੱਕੀ ਫਿਰਦੇ ਹੋ ਬੱਠਲਾਂ 'ਚ ਪਾ ਕੇ, ਹੈਂ? ਜਿਵੇਂ ਕੱਦੂ, ਭਿੰਡੀ, ਤੋਰੀ ਹੁੰਦੇ ਆ, ਹੈਂ?
ਅਸੀਂ ਘਰ ਘਰ ਜਾ ਕੇ ਮਿਠਾਈ ਵੇਚਦੇ ਆਂ ਭਾਈਓ ਤੇ ਭੈਣੋ। ਆਨਲਾਈਨ ਆਫਲਾਈਨ ਸਾਰੀ ਮਠਿਆਈ ਵੇਚਦੇ ਹਾਂ। ਇਹ ਘਰ ਘਰ ਜਾ ਕੇ ਆਰਡਰ ਭੁਗਤਾਨੇ ਆ ਬਾਈ।
ਓਏ ਚਲੋ, ਮਠਿਆਈ ਚੈੱਕ ਕਰਾਓ, ਬਰਫੀ, ਲੱਡੂ, ਜਲੇਬੀ, ਹਾਂ।
ਇਹ ਕਿੰਨੀ ਕੁ ਲਏਗਾ ਭਾਈਓ ਤੇ ਭੈਣੋ?
ਓਏ ਚੈੱਕ ਕਰਾਓ, ਤੁਸੀਂ ਜਾਅਲੀ ਮਿਲਾਵਟੀ ਤਾਂ ਨਹੀਂ ਵੇਚੀ ਜਾਂਦੇ ਕਿਤੇ, ਹੈਂ? ਮੈਂ ਥਾਣੇਦਾਰ ਹਾਂ।
ਓ ਥਾਣੇਦਾਰ ਹੀ ਆ, ਜ਼ਿਲ੍ਹਾ ਹੈਲਥ ਅਫਸਰ ਤਾਂ ਨਹੀਂ ਹੈਗਾ ਵੀ ਤੂੰ ਚੈਕਿੰਗ ਕਰਨ ਆਇਆ ਸਾਡੀ। ਥਾਣੇਦਾਰ ਆਪਦੀ ਥਾਣੇਦਾਰੀ ਕਰ। ਓ ਤੇਰੇ ਕੋਲੇ ਕੀ ਚੈੱਕ ਕਰਨ ਨੂੰ ਲੈਬੋਰਟਰੀ ਲੱਗੀ ਆ, ਹੈਂ?
ਓ ਸਭ ਕੁਛ ਆਜੂ ਇੱਥੇ ਹੀ ਪੁੱਤ ਮੇਰੇ, ਬੰਦਾ ਬਣ ਕੇ ਆਇਆ ਕਰੋ। ਆ ਪਾਓ ਤਿੰਨੇ ਚੀਜ਼ਾਂ ਕਿੱਲੋ ਕਿੱਲੋ, ਮੈਂ ਭਰਦਾ ਤੁਹਾਡਾ ਸੈਂਪਲ।
ਓਏ ਐਨੀ ਸੈਂਪਲ ਤਾਂ ਇੱਕ ਇੱਕ ਪੀਸ ਦਾ ਭਰਿਆ ਜਾਂਦਾ ਹੁੰਦਾ ਭਾਈਓ ਤੇ ਭੈਣੋ। ਇਹ ਤਾਂ ਮੈਨੂੰ ਕੋਈ ਭੁੱਖਾ ਥਾਣੇਦਾਰ ਲੱਗਦਾ ਜਿਹੜਾ ਕਿੱਲੋ ਕਿੱਲੋ ਮੰਗੀ ਜਾਂਦਾ। ਸੈਂਪਲ ਦੇ ਨਾਂ ਤੇ ਲਿਜਾ ਕੇ ਰਿਸ਼ਤੇਦਾਰੀ ਚ ਦੇਊ ਜਾਂ ਘਰੇ ਫੁਕਰੀ ਮਾਰੂ, ਘਰੇ ਫੁਕਰੀ ਮਾਰੂ ਜਾ ਕੇ ਵੀ ਮੈਂ ਮਠਿਆਈ ਲਿਆਇਆ ਭਾਈਓ ਤੇ ਭੈਣੋ।